ਹੈਲੋ ਦੋਸਤੋ, ਅੱਜ ਮੈਂ ਤਾਂ ਜਸਵਿੰਦਰ ਗਏ ਪੀਰਾਂ ਦੇ ਦਰਬਾਰ ਮੇਲਾ ਦੇਖਣ ਤੇ ਮੱਥਾ ਟੇਕਣ ਤੇ ਆਸ਼ੀਰਵਾਦ ਲੈਣ। ਤੇ ਦੇਖੋ ਦੋਸਤੋ, ਇਹ ਪੀਰਾਂ ਦਾ ਦਰਬਾਰ ਮੇਨ ਹਾਈਵੇ ਦੇ ਉੱਪਰ ਹੀ ਸਥਿਤ ਹੈ। ਤੇ ਦੇਖੋ, ਇੱਥੇ ਚੱਲ ਰਿਹਾ ਇਹ ਸਾਲਾਨਾ ਮੇਲਾ। ਇਹ ਦੇਖੋ ਦੋਸਤੋ, ਕਿੰਨਾ ਰਸ਼ ਹੈ। ਤੇ ਇਹ ਦੇਖੋ ਦੋਸਤੋ, ਪੀਰ ਬਾਬਾ ਫੀਨੇ ਸ਼ਾਹ ਜੀ ਦਾ ਦਰਬਾਰ। ਦੇਖੋ ਕਿੰਨਾ ਮੇਨ ਗੇਟ ਸਜਾਇਆ ਹੋਇਆ ਏ, ਕਿੰਨੀਆਂ ਰੌਣਕਾਂ ਨੇ। ਤੇ ਦੇਖੋ ਦੋਸਤੋ, ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ। ਤੇ ਦੋਸਤੋ, ਹੁਣ ਅਸੀਂ ਆ ਗਏ ਆ ਮੇਨ ਦਰਬਾਰ ਦੇ ਅੰਦਰ। ਤੇ ਦੇਖੋ, ਦਰਬਾਰ ਅੰਦਰੋਂ ਕਿੰਨਾ ਸਜਾਇਆ ਹੋਇਆ ਏ। ਤੇ ਇਹ ਦੇਖੋ ਦੋਸਤੋ, ਬਾਹਰ ਵਿਹੜੇ ਵਿੱਚ ਸਾਧ ਸੰਗਤ ਵਾਸਤੇ ਨਾਲੋਂ ਨਾਲ ਲੰਗਰ ਬਣ ਰਿਹਾ ਏ। ਕੜੀ ਚਾਵਲ, ਮਿੱਠੇ ਚਾਵਲ, ਮੋਠਾਂ ਦੀ ਦਾਲ, ਰੁਮਾਲੀ ਫੁਲਕੇ ਤੇ ਚਾਹ। ਸੱਚੀ ਅੱਜ ਪੀਰਾਂ ਦੇ ਦਰਬਾਰ ਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਦੋਸਤੋ, ਕਿਉਂਕਿ ਇਹ ਪੀਰਾਂ ਦਾ ਦਰਬਾਰ ਮੇਨ ਹਾਈਵੇ ਤੇ ਸਥਿਤ ਆ, ਇਸ ਕਰਕੇ ਸਾਰੇ ਹਾਈਵੇ ਵਾਲੇ, ਮੋਟਰ ਗੱਡੀਆਂ ਵਾਲੇ ਤੇ ਮੇਲੇ ਦੀ ਸਾਧ ਸੰਗਤ, ਸਾਰੇ ਵੀਰ ਭਰਾ ਇੱਕ ਹੀ ਛਬੀਲ ਤੋਂ ਠੰਡੇ ਮਿੱਠੇ ਜਲ ਪੀ ਰਹੇ ਨੇ। ਤੇ ਫਿਰ ਦੋਸਤੋ, ਆਪਾਂ ਵੀ ਛਕੀ ਠੰਡੇ ਮਿੱਠੇ ਜਲ ਦੀ ਛਬੀਲ। ਤੇ ਜਸਵਿੰਦਰ ਨੇ ਵੀ ਪੀਤੀ ਠੰਡੇ ਮਿੱਠੇ ਜਲ ਦੀ ਛਬੀਲ। ਤੇ ਫਿਰ ਦੋਸਤੋ, ਅਸੀਂ ਚੱਲ ਗਏ ਪੀਰਾਂ ਦੀ ਜਗ੍ਹਾ ਦੇ ਨਾਲ ਥੱਲੇ ਖੇਤਾਂ ਵੱਲ ਨੂੰ, ਜਿੱਧਰ ਮੇਨ ਪ੍ਰੋਗਰਾਮ ਚੱਲ ਰਿਹਾ ਏ ਤੇ ਨਾਲ ਚੱਲ ਰਿਹਾ ਏ ਗੁਰੂ ਕਾ ਲੰਗਰ। ਤੇ ਦੇਖੋ ਦੋਸਤੋ, ਇਹ ਸੇਵਾਦਾਰ ਬਣਾ ਰਹੇ ਨੇ ਰੁਮਾਲੀ ਫੁਲਕੇ। ਅੱਜ ਗਰਮੀ ਤੇ ਹੁਮਸ ਬਹੁਤ ਆ, ਪਰ ਫਿਰ ਵੀ ਬੜੇ ਤਨਦੇਹੀ ਨਾਲ ਸੇਵਾਦਾਰ ਸੇਵਾ ਕਰ ਰਹੇ ਨੇ।
ਤੇ ਅੱਗੇ ਦੇਖੋ ਦੋਸਤੋ, ਇੱਧਰ ਪਹਿਲਾਂ ਲੰਗਰ ਚੱਲ ਰਿਹਾ ਏ ਤੇ ਨਾਲੋਂ ਨਾਲ ਲੋਕ ਘਰ ਵਾਸਤੇ ਵੀ ਲੰਗਰ ਮੰਗ ਰਹੇ ਨੇ ਤੇ ਲਿਜਾ ਰਹੇ ਨੇ। ਤੇ ਉਹ ਪਿੱਛੇ ਪ੍ਰੋਗਰਾਮ ਚੱਲ ਰਿਹਾ ਤੇ ਉੱਚੀ ਦਾਣੀ ਮਿਊਜ਼ਿਕ ਲੱਗਾ ਹੋਇਆ ਹੈ ਡੀਜੇ ਤੇ। ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਏ, ਠੰਡੀ ਠੰਡੀ ਹਵਾ ਚੱਲ ਰਹੀ ਆ। ਤੇ ਦੇਖੋ ਦੋਸਤੋ, ਲੋਕੀ ਬੜੇ ਸਕੂਨ ਤੇ ਸ਼ਾਂਤੀ ਨਾਲ ਗੁਰ ਕਾ ਲੰਗਰ ਛਕ ਰਹੇ ਨੇ। ਤੇ ਫਿਰ ਬਾਅਦ ਵਿੱਚ ਅਸੀਂ ਵੀ ਛਕਿਆ ਗੁਰ ਕਾ ਲੰਗਰ। ਤੇ ਇਹ ਦੇਖੋ ਦੋਸਤੋ, ਕਿੰਨੀ ਜ਼ਿਆਦਾ ਗਰਮੀ ਤੇ ਹੁਮਸ ਆ। ਇਹ ਕਿੰਨੇ ਸੋਹਣੇ ਬੜੇ ਬੜੇ ਪੱਖੇ ਲਾਏ ਨੇ, ਜਿਨ੍ਹਾਂ ਚੋਂ ਪਾਣੀ ਭਾਫ ਬਣ ਕੇ ਨਿਕਲ ਰਿਹਾ ਏ। ਇਹ ਦੇਖੋ ਦੋਸਤੋ, ਇੱਧਰ ਕਲਾਕਾਰ ਆਪਣਾ ਪ੍ਰੋਗਰਾਮ ਪੇਸ਼ ਕਰ ਰਹੇ ਨੇ। ਬਹੁਤ ਉੱਚੀ ਡੀਜਿਆਂ ਉੱਤੇ ਮਿਊਜ਼ਿਕ ਲੱਗਾ ਹੋਇਆ ਏ, ਬੜਾ ਆਨੰਦ ਆ ਰਿਹਾ ਏ। ਪਰ ਅਸੀਂ YouTube ਤੇ ਕੋਈ ਵੀ ਗਾਣਾ ਪਲੇ ਨਹੀਂ ਕਰ ਸਕਦੇ, ਇਸੇ ਕਰਕੇ ਸਿਰਫ ਮਿਊਜ਼ਿਕ ਲਾਇਆ ਏ। ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਏ। ਤੇ ਦੇਖੋ ਦੋਸਤੋ, ਲੋਕੀ ਬੜੇ ਆਰਾਮ ਨਾਲ ਰੰਗਾ ਰੰਗ ਪ੍ਰੋਗਰਾਮ ਦੇਖ ਰਹੇ ਨੇ ਤੇ ਆਪਣੇ ਨਾਂ ਦੀਆਂ ਵੇਲਾਂ ਕਰਵਾ ਰਹੇ ਨੇ। ਨਾਲ ਦੇ ਪਿੰਡਾਂ ਵਾਲੇ ਸ਼ਹਿਰ ਤੋਂ ਬਹੁਤ ਪੈਸੇ ਵਾਰ ਰਹੇ ਨੇ। ਬੜਾ ਆਨੰਦ ਆ ਰਿਹਾ ਹੈ, ਬਹੁਤ ਸੋਹਣਾ ਮਾਹੌਲ ਹੈ, ਬਹੁਤ ਸੋਹਣਾ ਉੱਚੀ ਮਿਊਜ਼ਿਕ ਲੱਗਾ ਹੋਇਆ ਹੈ। ਤੇ ਅੱਗੇ ਦੇਖੋ ਦੋਸਤੋ, ਮੇਲੇ ਦੇ ਦੂਜੇ ਪਾਸੇ ਬੱਚੇ ਬੜੀ ਉਛਲ ਕੂਦ ਕਰ ਰਹੇ ਨੇ ਤੇ ਮਸਤੀ ਕਰ ਰਹੇ ਨੇ। ਤੇ ਅੱਗੇ ਇਹ ਦੇਖੋ ਦੋਸਤੋ, ਮੇਲੇ ਵਿੱਚ ਛੋਟੇ ਛੋਟੇ ਸਟਾਲ ਲੱਗੇ ਹੋਏ ਨੇ ਤੇ ਸ਼ਾਮ ਜੀ ਦਾ ਟਾਈਮ ਆ ਤੇ ਲੋਕੀ ਬੜੇ ਸਕੂਨ ਨਾਲ ਛੋਟੀ ਛੋਟੀ ਖਰੀਦਦਾਰੀ ਕਰ ਰਹੇ ਨੇ। ਸੱਚੀ ਬੜਾ ਆਨੰਦ ਆ ਰਿਹਾ ਹੈ। ਜੈ ਪੀਰਾਂ ਦੀ, ਜੈ ਸਾਈਆਂ ਦੀ।